ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ, ਯਸ਼ਾਇਆ ਤਰਤਾਲੀ ਅਧਿਆਇ ਉਹਦੀ ਗਿਆਰਾਂ ਆਇਤ ਵਿੱਚ ਕਿ ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ, ਮੇਰੇ ਬਿਨਾ ਕੋਈ ਬਚਾਉਣ ਵਾਲਾ ਨਹੀਂ ਹੈ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਵਰ ਤੁਸੀਂ ਹੀ ਯਹੋਵਾ ਪਰਮੇਸ਼ਵਰ ਹੋ ਮੇਰੇ ਪਿਤਾ, ਔਰ ਤੁਹਾਡੇ ਬਿਨਾ ਕੋਈ ਸਾਨੂੰ ਬਚਾ ਨਹੀਂ ਸਕਦਾ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਸਾਹ ਦਿੰਦੇ ਹੋ, ਤੁਸੀਂ ਹੋ ਜੋ ਸਾਨੂੰ ਜੀਵਨ ਦਿੰਦੇ ਹੋ, ਤੁਸੀਂ ਹੋ ਜੋ ਸਾਨੂੰ ਰਾਤਾਂ ਨੂੰ ਮਿੱਠੀ ਨੀਂਦ ਦਿੰਦੇ ਹੋ ਪ੍ਰਭੂ, ਤੁਸੀਂ ਹੋ ਜੋ ਸਵੇਰ ਨੂੰ ਸਾਨੂੰ ਉਠਾਉਂਦੇ ਹੋ ਮੇਰੇ ਪਰਮੇਸ਼ਵਰ, ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਹਰ ਦੁੱਖ ਚੋਂ ਬਾਹਰ ਕੱਢਦੇ ਹੋ ਪ੍ਰਭੂ, ਤੁਸੀਂ ਹੋ ਜੋ ਹਰ ਮੁਸੀਬਤਾਂ ਚੋਂ ਸਾਨੂੰ ਬਾਹਰ ਕੱਢਦੇ ਹੋ ਪ੍ਰਭੂ, ਤੁਸੀਂ ਹੋ ਜੋ ਸਾਡੇ ਘਰਾਂ ਨੂੰ ਬਚਾਉਂਦੇ ਹੋ ਪ੍ਰਭੂ, ਪਰਿਵਾਰਾਂ ਨੂੰ ਬਚਾਉਂਦੇ ਹੋ, ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਮੈਂ ਹਾਂ, ਮੈਂ ਹੀ ਯਹੋਵਾ ਹਾਂ, ਮੇਰੇ ਬਿਨਾ ਕੋਈ ਹੋਰ ਬਚਾਉਣ ਵਾਲਾ ਨਹੀਂ ਹੈ ਮੇਰੇ ਪਰਮੇਸ਼ਵਰ। ਅਸੀਂ ਤੁਹਾਡੇ ਉੱਤੇ ਭਰੋਸਾ ਰੱਖਿਆ ਹੈ ਪ੍ਰਭੂ, ਤੁਹਾਡੇ ਵਚਨ ਦੇ ਉੱਤੇ ਭਰੋਸਾ ਰੱਖਿਆ ਹੈ ਮੇਰੇ ਪਿਤਾ। ਸੱਚਮੁੱਚ ਪ੍ਰਭੂ ਤੁਸੀਂ ਹੋ, ਤੁਸੀਂ ਹੀ ਬਚਾਉਣ ਵਾਲੇ ਪਰਮੇਸ਼ਵਰ ਹੋ ਮੇਰੇ ਪਿਤਾ, ਤੁਸੀਂ ਹੀ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ ਪ੍ਰਭੂ। ਤੁਸੀਂ ਹੋ ਜੋ ਸਾਡੇ ਘਰਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਬਚਾਉਂਦੇ ਹੋ ਮੇਰੇ ਪਿਤਾ। ਤੁਸੀਂ ਹੋ ਪ੍ਰਭੂ ਜੋ ਸਾਨੂੰ ਗਰੀਬੀ ਚੋਂ ਬਾਹਰ ਕੱਢਦੇ ਹੋ ਪ੍ਰਭੂ, ਤੁਸੀਂ ਹੋ ਜੋ ਸਾਨੂੰ ਕਰਜ਼ਿਆਂ ਚੋਂ ਬਾਹਰ ਕੱਢਦੇ ਹੋ ਪ੍ਰਭੂ, ਤੁਸੀਂ ਹੋ ਜੋ ਸਾਨੂੰ ਮੇਰੇ ਪਰਮੇਸ਼ਵਰ ਨਸ਼ਿਆਂ ਚੋਂ ਬਾਹਰ ਕੱਢਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਹਰ ਬੁਰੇ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਹਰ ਲੜਾਈ ਝਗੜੇ ਕਲੇਸ਼ ਚੋਂ ਬਾਹਰ ਕੱਢਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜਿਨ੍ਹਾਂ ਭੈਣਾਂ ਕੋਲ ਔਲਾਦ ਨਹੀਂ ਹੈ, ਉਹਨਾਂ ਕੋਲ ਸ਼ਰਮਿੰਦਗੀ ਹੈ, ਉਹਨਾਂ ਨੂੰ ਸ਼ਰਮਿੰਦਗੀ ਚੋਂ ਬਾਹਰ ਕੱਢਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਰੂੜੀ ਤੋਂ ਚੁੱਕ ਕੇ ਪਤਵੰਤਾਂ ਵਿੱਚ ਬਿਠਾ ਦਿੰਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਕਰਜ਼ੇ ਲੈਣ ਵਾਲੇ ਨਹੀਂ, ਕਰਜ਼ੇ ਦੇਣ ਵਾਲੇ ਬਣਾ ਦਿੰਦੇ ਹੋ ਪ੍ਰਭੂ। ਤੁਸੀਂ ਕਿਹਾ ਮੇਰੇ ਬਿਨਾ ਕੋਈ ਹੋਰ ਬਚਾਉਣ ਵਾਲਾ ਪਰਮੇਸ਼ਵਰ ਨਹੀਂ ਹੈ, ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ। ਸੱਚਮੁੱਚ ਪਰਮੇਸ਼ਵਰ ਤੁਸੀਂ ਹੋ ਮੇਰੇ ਪਿਤਾ ਜੋ ਸਾਨੂੰ ਸਿਰ ਠਹਿਰਾਉਂਦੇ ਹੋ ਪ੍ਰਭੂ, ਪੂੰਛ ਨਹੀਂ ਮੇਰੇ ਪਿਤਾ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਪ੍ਰਾਰਥਨਾ ਕਰਵਾਉਣ ਵਾਲੇ ਨਹੀਂ ਮੇਰੇ ਪਿਤਾ, ਕਰਨ ਵਾਲੇ ਬਣਾ ਦਿੰਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਪਿਤਾ ਜੋ ਸਾਨੂੰ ਹਰ ਰੋਗ ਚੋਂ, ਹਰ ਬਿਮਾਰੀ ਚੋਂ ਬਾਹਰ ਕੱਢਦੇ ਹੋ ਪ੍ਰਭੂ। ਤੁਸੀਂ ਹੋ ਜੋ ਕੈਂਸਰ ਚੋਂ ਬਾਹਰ ਕੱਢਦੇ ਹੋ, ਲੀਵਰ ਦੀ ਬਿਮਾਰੀ ਚੋਂ, ਦਿਲ ਦੀਆਂ ਬਿਮਾਰੀਆਂ ਚੋਂ। ਤੁਸੀਂ ਹੋ ਪ੍ਰਭੂ ਜੋ ਹਰ ਪੱਥਰੀਆਂ ਨੂੰ ਤੋੜ ਦਿੰਦੇ ਹੋ, ਤੁਸੀਂ ਹੋ ਜੋ ਹਰ ਗਿਲਟੀਆਂ ਨੂੰ ਗਾਇਬ ਕਰ ਦਿੰਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਹਰ ਟੁੱਟੀਆਂ ਹੱਡੀਆਂ ਨੂੰ ਜੋੜ ਦਿੰਦੇ ਹੋ ਪ੍ਰਭੂ, ਕਮਜ਼ੋਰ ਹੱਡੀਆਂ ਵਿੱਚ ਤਾਕਤ ਪਾ ਦਿੰਦੇ ਹੋ, ਬੇਜਾਨ ਹੱਡੀਆਂ ਵਿੱਚ ਜਾਨ ਪਾ ਦਿੰਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਪਰਮੇਸ਼ਵਰ।
ਜੋ ਡਿੱਗਿਆਂ ਨੂੰ ਉਠਾਉਂਦੇ ਹੋ ਪ੍ਰਭੂ। ਤੁਸੀਂ ਹੋ ਜੋ ਬਿਮਾਰਾਂ ਨੂੰ ਮੰਜੇ ਤੋਂ ਉਠਾ ਦਿੰਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਪ੍ਰਭੂ ਜੋ ਅੰਨਿਆਂ ਨੂੰ ਅੱਖਾਂ ਦਿੰਦੇ ਹੋ, ਲੰਗੜਿਆਂ ਨੂੰ ਚਲਾਉਂਦੇ ਹੋ ਮੇਰੇ ਪਿਤਾ, ਉਹ ਮੁਰਦਿਆਂ ਨੂੰ ਜ਼ਿੰਦਾ ਕਰਦੇ ਹੋ ਪ੍ਰਭੂ, ਬੋਲਿਆਂ ਨੂੰ ਸੁਣਨ ਲਾਉਂਦੇ ਹੋ ਔਰ ਗੁੰਗਿਆਂ ਤੋਂ ਨਾਰੇ ਲਵਾਉਂਦੇ ਹੋ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪ੍ਰਭੂ ਕਿ ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ, ਮੇਰੇ ਬਿਨਾਂ ਹੋਰ ਕੋਈ ਬਚਾਉਣ ਵਾਲਾ ਨਹੀਂ ਹੈ ਮੇਰੇ ਪ੍ਰਭੂ। ਅੱਜ ਅਸੀਂ ਆਪਣੀਆਂ ਅੱਖਾਂ ਪਰਮੇਸ਼ਵਰ ਤੁਹਾਡੇ ਉੱਤੇ ਲਾਈਆਂ ਨੇ ਮੇਰੇ ਪਿਤਾ, ਆਪਣਾ ਮਨ ਤੁਹਾਡੇ ਉੱਤੇ ਲਾਇਆ ਹੈ ਮੇਰੇ ਪ੍ਰਭੂ, ਇਹ ਦਿਲ ਤੁਹਾਡੇ ਉੱਤੇ ਲਾ ਲਿਆ ਹੈ ਮੇਰੇ ਪਰਮੇਸ਼ਵਰ, ਕਿਉਂਕਿ ਸਾਨੂੰ ਵਿਸ਼ਵਾਸ ਹੈ ਮੇਰੇ ਪ੍ਰਭੂ ਕਿ ਤੁਸੀਂ ਆਪਣੇ ਵਚਨ ਦੇ ਅਨੁਸਾਰ ਸਾਡੀ ਮਦਦ ਕਰਦੇ ਹੋ ਪ੍ਰਭੂ। ਤੁਸੀਂ ਸਾਨੂੰ ਬਚਾਉਂਦੇ ਹੋ ਮੇਰੇ ਪਿਤਾ ਪਰਮੇਸ਼ਵਰ, ਹਰ ਚੀਜ਼ ਚੋਂ ਬਚਾਉਂਦੇ ਹੋ ਮੇਰੇ ਪ੍ਰਭੂ। ਜਿਸ ਤਰ੍ਹਾਂ ਮੇਰੇ ਪ੍ਰਭੂ ਤੁਹਾਡੇ ਵਚਨ 'ਚ ਲਿਖ ਦਿੱਤਾ ਗਿਆ ਹੈ ਮੇਰੇ ਪਿਤਾ ਪਰਮੇਸ਼ਵਰ, ਪਵਿੱਤਰ ਆਤਮਾ ਜੀ ਦੀ ਸਾਮਰਥ ਦੇ ਦੁਆਰਾ ਕਿ ਪਰਮੇਸ਼ਵਰ ਤੁਸੀਂ ਹੀ ਪਰਮੇਸ਼ਵਰ ਹੋ, ਤੁਸੀਂ ਹੀ ਸਾਨੂੰ ਬਚਾਉਂਦੇ ਹੋ। ਅੱਜ ਅਸੀਂ ਇਸ ਵਚਨ ਤੇ ਆਸ ਰੱਖਦੇ ਹਾਂ ਮੇਰੇ ਪਿਤਾ, ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਕਿ ਇਹ ਵਚਨ ਸਾਡੇ ਲਈ ਬੋਲਿਆ ਗਿਆ। ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਰਮੇਸ਼ਵਰ, ਇਹ ਵਚਨ ਉਹਨਾਂ ਪਰਿਵਾਰਾਂ ਲਈ ਬੋਲਿਆ ਗਿਆ ਹੈ, ਉਹਨਾਂ ਬੱਚਿਆਂ ਲਈ ਬੋਲਿਆ ਗਿਆ ਜੋ ਸੁਣ ਰਹੇ ਨੇ ਮੇਰੇ ਪਰਮੇਸ਼ਰ, ਇਹ ਉਹਨਾਂ ਘਰਾਂ ਲਈ ਬੋਲਿਆ ਗਿਆ ਜੋ ਸੁਣ ਰਹੇ ਨੇ ਇਸ ਪ੍ਰਾਰਥਨਾ ਨੂੰ ਮੇਰੇ ਪਿਤਾ, ਔਰ ਇਸ ਪ੍ਰਾਰਥਨਾ ਨੂੰ ਅੱਗੇ ਦੁਖੀ ਲੋਕਾਂ ਤੱਕ ਭੇਜ ਰਹੇ ਨੇ ਮੇਰੇ ਪ੍ਰਭੂ, ਅੱਗੇ ਬਿਮਾਰ ਲੋਕਾਂ ਤੱਕ ਭੇਜ ਰਹੇ ਨੇ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਮੈਂ ਹੀ ਪਰਮੇਸ਼ਵਰ ਹਾਂ ਜੋ ਤੁਹਾਨੂੰ ਛਡਾਉਂਦਾ ਹਾਂ, ਤੁਹਾਨੂੰ ਬਚਾਉਂਦਾ ਹਾਂ। ਅੱਜ ਮੇਰੇ ਪਰਮੇਸ਼ਵਰ ਜੋ ਤੁਹਾਡੇ ਰਾਜ ਨੂੰ ਵਧਾ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ, ਜੋ ਦੁਖੀਆਂ ਤੱਕ ਇਸ ਪ੍ਰਾਰਥਨਾ ਨੂੰ ਭੇਜ ਰਹੇ ਨੇ, ਉਹ ਵੀ ਛੁਡਾਏ ਜਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਹੈ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ ਮੇਰੇ ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਜੀਵਨ ਹੈ ਮੇਰੇ ਪਿਤਾ ਪਰਮੇਸ਼ਰ। ਅੱਜ ਉਹ ਜੀਵਨ ਇਸ ਵਚਨ ਦੇ ਅਨੁਸਾਰ ਤੁਹਾਡੇ ਲੋਕਾਂ ਨੂੰ ਮਿਲ ਰਿਹਾ ਹੈ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਹਰ ਕੋਰਟ ਕਚਹਿਰੀਆਂ ਦੇ ਕੇਸਾਂ ਤੋਂ ਸਾਨੂੰ ਬਚਾਉਂਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਪਿਤਾ ਪਰਮੇਸ਼ਵਰ ਜੋ ਅੱਗ ਦੀਆਂ ਭੱਠੀਆਂ ਚੋਂ ਵੀ ਬਚਾਉਣ ਦੀ ਸਾਮਰਥ ਰੱਖਦੇ ਹੋ ਮੇਰੇ ਪ੍ਰਭੂ। ਤੁਸੀਂ ਹੋ ਪ੍ਰਭੂ ਜੋ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰਨ ਦੀ ਤਾਕਤ ਰੱਖਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਮਹਾਨ ਪਰਮੇਸ਼ਵਰ ਜੋ ਦਾਊਦ ਤੋਂ ਗੋਲੀਅਤ ਵਰਗੇ ਨੂੰ ਹਰਾਉਣ ਦੀ ਤਾਕਤ ਰੱਖਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਮਹਾਨ ਪਰਮੇਸ਼ਵਰ ਪ੍ਰਭੂ ਜੋ ਸਭ ਕੁਝ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਬਾਰਾਂ ਬਾਰਾਂ ਸਾਲ ਦੀਆਂ ਰੋਗਣਾਂ ਨੂੰ ਪ੍ਰਭੂ ਚੰਗਾ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਹੋ ਪ੍ਰਭੂ ਜੋ ਲਾਜ਼ਰ ਵਰਗੇ ਮੁਰਦਾਂ ਨੂੰ ਜ਼ਿੰਦਾ ਕਰ ਸਕਦੇ ਹੋ ਮੇਰੇ ਪ੍ਰਭੂ। ਤੁਸੀਂ ਹੋ ਮੇਰੇ ਪਿਤਾ ਪਰਮੇਸ਼ਵਰ ਜੋ ਜੈਰੁਸ ਦੀ ਬੇਟੀ ਜੋ ਮਰ ਚੁੱਕੀ ਸੀ ਉਹਨੂੰ ਜ਼ਿੰਦਾ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਮਹਾਨ ਪਰਮੇਸ਼ਵਰ ਜੋ ਸਭ ਕੁਝ ਕਰ ਸਕਦੇ ਹੋ, ਜੋ ਜਨਮ ਜਨਮ ਦੇ ਅੰਨਿਆਂ ਨੂੰ ਅੱਖਾਂ ਦੇ ਸਕਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਮੇਰੇ ਪ੍ਰਭੂ ਜੋ ਸਭ ਕੁਝ ਪੂਰਾ ਕਰ ਸਕਦੇ ਹੋ ਮੇਰੇ ਪਿਤਾ। ਅੱਜ ਪਰਮੇਸ਼ਵਰ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਦੇ ਹਰ ਅਧੂਰੇ ਕੰਮਾਂ ਨੂੰ ਪੂਰਾ ਕਰ ਰਹੇ ਹੋ ਮੇਰੇ ਪਿਤਾ। ਜੋ ਵਿਸ਼ਵਾਸ ਕਰ ਰਹੇ ਨੇ ਮੇਰੇ ਪ੍ਰਭੂ ਕਿ ਤੁਹਾਡਾ ਇਹ ਵਚਨ ਸਾਡੇ ਲਈ ਹੈ, ਤੁਹਾਡਾ ਇਹ ਵਚਨ ਮੇਰੇ ਪਰਿਵਾਰ ਦੇ ਲਈ ਹੈ, ਤੁਹਾਡਾ ਇਹ ਵਚਨ ਮੇਰੇ ਘਰ ਦੇ ਲਈ ਹੈ ਪ੍ਰਭੂ, ਤੁਹਾਡਾ ਇਹ ਵਚਨ ਮੇਰੇ ਬੱਚਿਆਂ ਦੇ ਲਈ ਹੈ ਮੇਰੇ ਪਰਮੇਸ਼ਰ, ਜੋ ਵਿਸ਼ਵਾਸ ਕਰ ਰਹੇ ਨੇ ਮੇਰੇ ਪ੍ਰਭੂ, ਅੱਜ ਉਹਨਾਂ ਦੇ ਜੀਵਨ ਦੇ ਵਿੱਚ ਤੁਸੀਂ ਸਭ ਕੁਝ ਪੂਰਾ ਕਰ ਰਹੇ ਹੋ ਮੇਰੇ ਪਿਤਾ। ਜੋ ਜੋ ਕਮੀ ਹੈ ਪਰਮੇਸ਼ਵਰ, ਅੱਜ ਤੁਹਾਡੇ ਇਸ ਵਚਨ ਦੀ ਤਾਕਤ ਦੇ ਨਾਲ ਪੂਰੀ ਹੋ ਰਹੀ ਹੈ। ਜਿੱਥੇ ਜਿੱਥੇ ਮੇਰੇ ਪਰਮੇਸ਼ਵਰ ਰੁਕਾਵਟਾਂ ਨੇ, ਅੱਜ ਉਹ ਰੁਕਾਵਟਾਂ ਦੂਰ ਹੋ ਰਹੀਆਂ ਨੇ ਮੇਰੇ ਪਰਮੇਸ਼ਵਰ। ਉਹ ਬੰਦ ਕਾਰੋਬਾਰ ਤੁਸੀਂ ਖੋਲ ਰਹੇ ਹੋ ਮੇਰੇ ਪਿਤਾ। ਜਿਨ੍ਹਾਂ ਕੋਲ ਜੌਬ ਨਹੀਂ ਆ, ਜੌਬ ਦੇ ਦਰਵਾਜ਼ੇ ਉਹਨਾਂ ਲਈ ਖੋਲ ਰਹੇ ਹੋ ਮੇਰੇ ਪਿਤਾ। ਜਿਨ੍ਹਾਂ ਦਾ ਫਾਈਨੈਂਸ ਰੁਕਿਆ ਹੈ ਪ੍ਰਭੂ, ਅੱਜ ਤੁਸੀਂ ਉਹਨਾਂ ਦੇ ਫਾਈਨੈਂਸ ਨੂੰ, ਜੋ ਉਹਨਾਂ ਤੇ ਬੰਧਨ ਲੱਗੇ ਹੋਏ ਨੇ, ਅੱਜ ਉਹਨਾਂ ਨੂੰ ਖੋਲ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਵਚਨ ਦੇ ਵਿੱਚ ਜੀਵਨ ਹੈ ਮੇਰੇ ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਸੱਚਾਈ ਹੈ ਮੇਰੇ ਪਿਤਾ। ਔਰ ਪਰਮੇਸ਼ਵਰ, ਆਦਿ ਵਿੱਚ ਸ਼ਬਦ ਹੀ ਸੀ, ਜਿਸ ਸ਼ਬਦ ਦੇ ਨਾਲ ਤੁਸੀਂ ਸਭ ਕੁਝ ਰਚ ਦਿੱਤਾ ਮੇਰੇ ਪਿਤਾ। ਔਰ ਤੁਸੀਂ ਬੋਲਿਆ ਪ੍ਰਭੂ ਤੇ ਸਭ ਕੁਝ ਰਚਿਆ ਗਿਆ ਮੇਰੇ ਪਰਮੇਸ਼ਰ। ਔਰ ਪਰਮੇਸ਼ਰ, ਤੁਸੀਂ ਅੱਜ ਸਾਨੂੰ ਕਹਿ ਰਹੇ ਹੋ ਪ੍ਰਭੂ ਕਿ ਮੈਂ ਤੁਹਾਡੇ ਮੁਖ ਦੇ ਫਲ ਦਾ ਸਿਰਜਣਹਾਰ ਹਾਂ ਮੇਰੇ ਪਿਤਾ। ਔਰ ਪਰਮੇਸ਼ਵਰ, ਅੱਜ ਜਿਸ ਜਿਸ ਚੀਜ਼ ਲਈ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਮੇਰੇ ਪ੍ਰਭੂ, ਉਹ ਪ੍ਰਾਰਥਨਾ ਹੋ ਰਹੀ ਹੈ ਮੇਰੇ ਪ੍ਰਭੂ, ਅੱਜ ਉਹ ਸਭ ਕੁਝ ਪੂਰਾ ਹੋ ਰਿਹਾ ਹੈ ਤੁਹਾਡੇ ਵਚਨ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ।